ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਬਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋ ਠੀਕ ਹੋ ਬਾਈ?
ਵਧੀਆ ਵੀ ਵਧੀਆ।
ਕਿਵੇਂ ਚੱਲਦਾ ਸੋਨੇ ਕੰਮ?
ਕੰਮ ਵਧੀਆ ਵੀ, ਕਿਰਪਾ ਬਾਬੇ ਨਾਨਕ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਬਈ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਡਾਕਟਰ ਭਦੌੜ ਵੀ ਆ, ਨਿਹਾਲ ਸਿੰਘ ਵਾਲਾ ਵੀ ਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਆਪਣਾ ਹੈਗਾ ਡਾਕਟਰ 8699099728 ਬਈ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ ਟੌਪ ਬਰੀਡ ਦੀ, ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਦੂਜੇ ਸੂਏ ਸੂੰਦੀ ਆ ਵੀ, ਫਾਰਮ ਚ ਲਈ ਆ ਕੱਲ।
ਓਕੇ।
ਤੇ ਇਹ ਹੈਗੀ ਆਪ ਤਾਂ ABS brood ਸੀਮਨ ਦੀ ਆ ਬਈ।
ਓਕੇ।
ਅੱਗੇ ਸੈਕਸਡ ਸੀਮਨ ਲੱਗਿਆ ਹੋਇਆ ਨਾ ਸਨੋਵੈਨ ਦਾ।
ਓਕੇ ਬਾਈ।
ਹਾਂਜੀ ਵੀਰੇ।
ਠੀਕ ਆ ਬਾਈ, ਕਿੰਨੇ ਦਿਨ ਲਊਗੀ?
ਦਿਨ ਡਾਕਟਰ ਲੈ ਜੂ ਬਈ 10-12 ਦਿਨ।
10 ਤੋਂ 12 ਦਿਨ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਬਈ ਇਹਨੇ ਪਲੂਣ ਨੇ ਦਿੱਤਾ 30-32 ਕਿਲੋ।
ਠੀਕ ਆ ਬਾਈ।
34-35 ਕਿਲੋ ਕੱਢ ਦੂ ਮੌਜ ਨਾਲ ਬਈ।
ਫੁੱਲ ਕੱਦ ਆ, ਫੁੱਲ ਬਰੀਡ ਆ, ਪ੍ਰਿੰਟ ਬੜਾ ਚੰਗਾ, ਕੱਚੀ ਕੱਚੀ ਆ, ਦਿਨ ਲੈਂਦੀ।
ਬਾਕੀ ਫੇਸ ਫੂਸ ਦਿਖਾਈ ਡਾਕਟਰ, ਬਹੁਤ ਚੰਗਾ ਬਈ।
ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਲੇਵਾ ਇਹਨੇ ਬਹੁਤ ਸੋਹਣਾ ਤਿਆਰ
ਬਾਕੀ ਕੱਦ ਫੁੱਲ ਆ ਡਾਕਟਰ, ਵਜਨ ਵਜਨ ਪੂਰਾ ਬਈ।
ਹਾਂ, ਜਿਹੜੇ ਹਿਸਾਬ ਨਾਲ ਢਿੱਲਾਂ ਪਈਆਂ, ਦੁੱਧ ਦਾ ਰਿਕਾਰਡ ਆ, ਪੂਰਾ ਪੰਡ ਵਾਲਾ ਲੇਵਾ ਲੈ ਕੇ ਕਰਮ ਵਾਲੀ ਨੇ ਫੇਰ ਸੂਣਾ। ਪਛਾਂ ਤੋਂ ਅਡਰ ਦੇਖੋ ਬਾਈ ਕਮਾਲ ਦਾ। ਆ ਲੈ, ਆ ਸਾਰੀਆਂ ਬਾਲਟੀਆਂ ਕੱਢ ਕੇ ਨਾ ਫੇਰ ਕਰਮ ਵਾਲੀ ਨੇ ਪਈ ਰਬੜ ਵਾਂਗੂ ਵਾਧਾ ਲੇਵਾ।
ਬਹੁਤ ਸੋਹਣਾ ਬਾਕੀ ਲੈ, ਢਿੱਲ ਢੁੱਲ ਦਿਖਾ ਦੇ, ਬਹੁਤ ਜ਼ਿਆਦਾ
ਕੱਲਾ ਥਣ।
ਕੋਈ ਚੱਕਰ ਨਹੀਂ, ਚਾਹੇ ਕੋਈ ਭਰਾ ਮਸ਼ੀਨ ਤੇ ਚੋ ਲੇ, ਚਾਹੇ ਹੱਥੀਂ ਚੋ ਲੇ।
ਇੱਕ ਨੰਬਰ ਥਣ ਲੱਗਿਆ।
ਇੱਕ ਨੰਬਰ ਥਣ, ਬਾਕੀ ਕੱਦ ਕੁੱਦ ਫੁੱਲ ਆ, ਵਜਨ ਵਧੀਆ ਬਈ।
ਨਾੜਾਂ ਨੂੜਾਂ ਫੁੱਲ ਚੰਗੀਆਂ।
ਪੂਰੀਆਂ ਵਧੀਆ ਨਾੜਾਂ ਨੂੜਾਂ ਬਈ, ਨਾੜਾਂ ਨੂੜਾਂ ਦਾ ਕੋਈ ਚੱਕਰ ਨਹੀਂ।
ਕੀ ਮੁੱਲ ਆ ਬਾਈ ਜਾਇਜ਼ ਜਾਇਜ਼?
ਇਹ ਡਾਕਟਰ ਫੋਨ ਤੇ ਹੀ ਕਰ ਲਾਂਗੇ, ਹੋਊ ਜਾਇਜ਼ ਹੀ ਬਈ।
ਜਾਇਜ਼ ਹੀ ਹੋਊ।
ਹਾਂ, ਜਾਇਜ਼ ਹੀ ਕਰਾਂਗੇ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ। 2 ਨੰਬਰ ਤੇ ਕਿਹੜਾ ਸੂਆ ਬਾਈ?
ਇਹ ਡਾਕਟਰ ਮਾਲਕਾਂ ਨੇ ਦੂਜੇ ਦੱਸਿਆ, ਆਪਾਂ ਤੀਜੇ ਕਹਿ ਕੇ ਦੇਵਾਂਗੇ ਵੀ।
ਠੀਕ ਆ ਬਾਈ, ਕਿੰਨੇ ਦਿਨ ਲਊ ਇਹ?
ਦਿਨ ਬਾਈ ਬਸ ਡਾਕਟਰ ਇੱਕ ਦੋ ਦਿਨ ਲੈ ਜੂ ਬਈ।
ਇੱਕ ਦੋ ਦਿਨ।
ਹਾਂਜੀ ਵੀਰੇ।
ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹਨੇ ਪਲੂਣ ਨੇ ਦਿੱਤਾ ਬਈ 18 ਕਿਲੋ।
18 ਲੀਟਰ।
ਦੁੱਧ 20 ਕਿਲੋ ਖੁੱਲਾ ਦੇ ਦੂ ਮੌਜ ਨਾਲ।
ਬਰੀਡ ਬਹੁਤ ਚੰਗੀ ਆ।
ਹਾਂ ਬਈ, ਐਰਸ਼ਾਇਰ ਮੰਨ ਕੇ ਲੈ ਜੇ, ਚਾਹੇ ਕੋਈ ਜਰਸੀ ਮੰਨ ਲੇ।
ਓਕੇ ਬਾਈ, ਹਾਂ, ਜਰਸੀ ਤੇ ਐਰਸ਼ਾਇਰ ਦਾ ਕ੍ਰਾਸ ਆ ਬਾਈ, ਫੈਂਟ ਫੁੱਲ ਆਊ ਤੇ ਗਰਮੀ ਬਿਲਕੁਲ।
ਬਾਕੀ ਵਜਨ ਵਜਨ ਬਹੁਤ ਆ।
ਬਰੀਡ ਦੇਖੋ, ਪਲੀ ਵੀ ਫੁੱਲ ਆ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ ਲੱਗਿਆ, ਥਣ ਬਹੁਤ ਚੰਗਾ ਲੱਗਿਆ ਨਾ।
ਹਾਂ ਹਾਂ ਡਾਕਟਰ, ਥਣ ਬਹੁਤ ਵਧੀਆ।
ਚਾਹੇ ਹੱਥੀਂ ਚੋ ਲਿਓ, ਚਾਹੇ ਮਸ਼ੀਨ ਨਾਲ, ਥਣ ਲੱਗਿਆ, ਬਰੀਡ ਦੇਖੋ ਲੈ।
ਜਿਵੇਂ ਮਰਜ਼ੀ ਚੋ ਲਾ ਬਾਈ। ਆਹ ਲੰਮੀ ਤੋਰ ਕੇ ਦਿਖਾ ਦਿੰਦੇ ਆ।
ਤੋਰਾ ਇੱਕ ਨੰਬਰ ਆ, ਕੱਦ, ਬਰੀਡ, ਲੇਵਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਕਿ ਨਹੀਂ ਵੀਰੇ?
ਹਾਂਜੀ ਹਾਂਜੀ ਵੀਰੇ।
ਕੀ ਮੁੱਲ ਆ ਬਾਈ ਇਹਦਾ?
ਇਹ ਡਾਕਟਰ ਮੁੱਲ ਕਰਾਉਣ ਨੂੰ 70 ਕਰਾ ਲਾ, 72 ਕਰਾ ਲਾ।
ਹਾਂਜੀ।
65,000 ਦੀ ਗਾਂ ਦੇ ਦਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 65,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣਾ 70 75 ਜਿੰਨਾ ਮਰਜ਼ੀ ਕਰਾ ਲਓ।
ਐਵੇਂ ਕੀ ਫਾਇਦਾ, ਮੁੱਲ ਤਾਂ ਲੋਕ ਬਹੁਤ ਕਰੀ ਜਾਂਦੇ ਆ।
ਬਹੁਤ ਆ ਹਨਾ ਕਰਮ ਵਾਲੀ ਦੇ ਲੈ।
ਬਹੁਤ ਸੋਹਣਾ ਲੇਵਾ ਡਾਕਟਰ, ਐਂ ਬਹਿ ਜਾ ਥੱਲੇ, ਕੋਈ ਚੱਕਰ ਨੀ। ਬਾਕੀ ਡਾਕਟਰ ਇੱਕ ਦੋ ਦਿਨ ਲਿਜਾ ਵੀ ਸਕਦੀ ਆ। ਲੈ ਬਹੁਤ ਸੋਹਣਾ, ਢਿੱਲ ਢੁੱਲ ਬਹੁਤ ਪਈ ਆ, ਲੈ ਦਿਖਾ ਦੇ ਲੇਵਾ ਲੇਟ ਤੋਂ।
ਸਾਰੀਆਂ ਬਾਲਟਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ, ਠੰਡੀ ਸੀਲ ਫੁੱਲ ਆ, ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਕਿਆ ਬਾਤ ਆ, ਲੇਵਾ ਬਹੁਤ ਆ ਨਾ।
ਹਾਂਜੀ ਹਾਂਜੀ ਡਾਕਟਰ।
ਮੁੱਲ ਸਹੀ ਗੱਲ ਆ, ਬਿਊਟੀ ਇੱਕ ਨੰਬਰ।
ਬਾਕੀ ਫੇਸ ਫੂਸ ਬਹੁਤ ਸੋਹਣਾ। ਹਾਂਜੀ ਹਾਂਜੀ ਵੀਰੇ।
ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।